ਪੰਜਵੀਂ ਵਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੀ ਕਿਰਪਾ ਤੇ ਬਖਸ਼ਿਸ਼ ਕਰਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਅਪਾਰ ਕਿਰਪਾ ਕਰਕੇ ਅੱਜ ਪੰਜਵੀਂ ਵਾਰ ਮੁੱਖ ਤੌਰ ਦੇ ਉੱਤੇ ਜਿਹੜੀ ਹੈ ਸੇਵਾ ਬਖਸ਼ਿਸ਼ ਕੀਤੀ ਆ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਕਿਰਪਾ ਤੇ ਬਖਸ਼ਿਸ਼ ਕਰਕੇ ਪੰਜਵੀਂ ਵਾਰ ਲਗਾਤਾਰ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਸੌਂਪੀ ਹੈ। ਉੱਥੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਬੜੇ ਚਾਅ ਤੇ ਮਲਾਰ ਦੇ ਨਾਲ ਮੇਰੇ ਭਰੋਸਾ ਪ੍ਰਗਟ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਨਾਲ ਦੀ ਨਾਲ ਸਭ ਤੋਂ ਵੱਧ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਲੀਡਰਸ਼ਿਪ ਦੇ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਿਆਂ ਦੀ ਰਾਏ ਲੈ ਕੇ ਤੇ ਮੈਨੂੰ ਮੁੱਖ ਸੇਵਾਦਾਰ ਦਾ ਉਮੀਦਵਾਰ ਐਲਾਨਿਆ। ਕਈ ਵਾਰੀ ਵੋਟਾਂ ਵੱਧ ਲੈ ਕੇ ਕੰਮ ਘੱਟ ਹੁੰਦਾ, ਪਰ ਕਿਉਂਕਿ ਧਾਰਮਿਕ ਸੇਵਾ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੱਡਾ ਵੱਡਾ ਭਰੋਸਾ ਪ੍ਰਗਟ ਕੀਤਾ, ਓਡੀ ਵੱਡੀ ਇਹ ਸੇਵਾ ਵੀ ਆ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦਾ, ਸਤਿਗੁਰੂ ਜੀ, ਅੱਗੇ ਵੀ ਆਪ ਹੀ ਸੇਵਾ ਲੈਂਦੇ ਰਹੇ ਆ, ਹੁਣ ਵੀ ਤਰੁੱਠ ਕਰਕੇ ਉਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪ੍ਰਵਾਨ ਹੋਣ। ਸੋ ਮੈਂ ਸਾਰੇ ਸਿੱਖ ਪੰਥ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ, ਹਰਿਆਣਾ, ਚੰਡੀਗੜ੍ਹ ਤੇ ਹਿਮਾਚਲ ਤੱਕ ਸੀਮਤ ਆ। ਤੇ ਇਹ ਉੱਦਾਂ ਜੇ ਸਰਮੌਰ ਜਥੇਬੰਦੀ ਦੇ ਤੌਰ ਤੇ ਲਾਈਏ ਤੇ ਸਾਰੀ ਦੁਨੀਆ ਦੇ ਵਰਲਡ ਵਾਈਡ ਹੀ ਇਸ ਜਥੇਬੰਦੀ ਨੂੰ ਸਰਮੌਰ ਮੰਨਿਆ ਜਾਂਦਾ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਮੈਂਬਰ ਸਾਹਿਬਾਨਾਂ ਦਾ ਉਚੇਚੇ ਤੌਰ ਤੇ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਜਿਹੜੀ ਝੋਲੀ 'ਚ ਸੇਵਾ ਪੰਜਵੀਂ ਵਾਰ ਪਾਈ ਆ, ਇਹ ਕਿਰਪਾ ਕਰਕੇ ਆਪ ਹੀ ਲੈ ਲੈਣ ਸੇਵਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।